ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀ ਕਿ ਬਲੈਕ Coffee ਨੂੰ ਕਿਵੇਂ ਬਣਾ ਕੇ ਪੀਣਾ ਜਿਹਦੇ ਨਾਲ ਉਹਦਾ ਜਿਹੜਾ ਟੇਸਟ ਆ ਉਹ ਸਮੂਥ ਹੋਵੇ। ਬਹੁਤ ਸਾਰੇ ਵੀਰਾਂ ਭੈਣਾਂ ਨੇ ਇਹ ਗੱਲ ਪੁੱਛੀ ਆ ਕਿ ਕੌਫੀ ਦੇ ਵਿੱਚ ਦੇਸੀ ਘਿਓ ਪਾ ਲਈਏ? ਫਾਸਟਿੰਗ ਟਾਈਮ 'ਤੇ ਕੱਲੀ ਬਲੈਕ Coffee ਪੀ ਲਓ, ਕਿਉਂਕਿ ਦੇਸੀ ਘਿਓ ਇੱਕ ਕੌਫੀ 'ਚ ਪਾਉਣਾ ਟੂਲ ਆ। ਜਿਹੜੇ ਲੰਬੀ ਫਾਸਟ ਕਰਦੇ ਆ, 18 ਘੰਟੇ ਦੀ ਫਾਸਟਿੰਗ ਕਰਦੇ ਆ, ਵਿੱਚ ਕਿਤੇ ਹੰਗਰੀ ਹੁੰਦੇ ਆ ਜਾਂ ਕਿਤੇ ਬਾਹਰ ਰਹਿ ਗਏ, ਤੁਸੀਂ ਛੇਤੀ ਨਿਕਲਣਾ ਘਰੋਂ, ਬ੍ਰੇਕਫਾਸਟ ਨਹੀਂ ਕਰਿਆ, ਘਿਓ ਪਾ ਲਓ, ਤੁਹਾਡੇ ਉਹਨੇ 5-7 ਘੰਟੇ ਆਰਾਮ ਨਾਲ ਕੱਢ ਦੇਣੇ ਨੇ। ਇੱਕ ਟੂਲ ਆ। ਜਾਂ ਫਿਰ ਜਿਨ੍ਹਾਂ ਦੇ ਡੋ ਪੈਂਦਾ, ਖੋਹ ਪੈਂਦੀ ਆ ਕਿ ਭੁੱਖ ਨਾਲ ਮਰੇ ਜਾਂਦੇ ਆ। ਪਰ ਜਿਹੜੇ ਬੰਦੇ ਫਾਸਟਿੰਗ ਕਰਦੇ ਨੇ ਉਹਨਾਂ ਨੂੰ ਲੋੜ ਨਹੀਂ ਘਿਓ ਪਾਉਣ ਦੀ, ਉਹ ਪਿਓਰ ਫਾਸਟ ਕਰੋ। ਜੇ ਉਹ ਹੈਲਥ ਬੈਨੀਫਿਟ ਲਈ ਫਾਸਟ ਕਰਨਾ ਚਾਹੁੰਦੇ ਆ ਤਾਂ ਕੱਲਾ ਪਾਣੀ ਜਾਂ ਕੱਲੀ ਬਲੈਕ Coffee ਲੈ ਸਕਦੇ ਹੋ, ਕਿਉਂਕਿ ਫੈਟ ਨਾਲ ਵੀ ਤੁਹਾਡਾ ਉਹ ਪਿਓਰ ਫਾਸਟ ਨਹੀਂ। ਪਰ ਰੈਦਰ ਦੈਨ ਗੰਦੀਆਂ ਚੀਜ਼ਾਂ ਖਾਣ ਨਾਲੋਂ ਵਧੀਆ ਕਿ ਤੁਸੀਂ ਘਿਓ ਲੈ ਲਓ, ਜਾਂ ਤੁਹਾਨੂੰ ਕ੍ਰੇਵਿੰਗ ਹੁੰਦੀ ਆ ਜਾਂ ਤੁਹਾਡਾ ਬ੍ਰੇਕਫਾਸਟ ਸਕਿਪ ਕਰਨਾ ਚਾਹੁੰਦੇ ਹੋ, ਕ੍ਰੇਵਿੰਗ ਹੁੰਦੀ ਆ ਉਹ ਟਾਈਮ, ਤਾਂ ਇਹ ਟੂਲ ਨੂੰ ਵਰਤ ਸਕਦੇ ਹੋ, ਮਾੜਾ ਨਹੀਂ। ਪਰ ਜੇ ਤੁਹਾਡੀ ਬਾਡੀ ਯੂਜ਼ ਟੂ ਆ, ਫਿਰ ਘਿਓ ਤੁਸੀਂ ਆਪਣੇ ਮੀਲਾਂ 'ਚ ਪਾਓ, ਫਾਸਟ ਨੂੰ ਤੁਸੀਂ ਪਿਓਰ ਫਾਸਟ ਕਰੋ। ਕੌਫੀ 'ਚ ਘਿਓ ਪਾ ਕੇ ਪੀਣਾ ਤਕੜੇ ਤਕੜੀਆਂ ਜਿਹੜੀਆਂ ਫੈਟ ਲਾਸ ਪ੍ਰੋਡਕਟਾਂ ਨੂੰ ਫੇਲ ਕਰ ਦਿੰਦਾ, ਕਿਉਂਕਿ ਇਹ ਤੁਹਾਡਾ ਮੈਟਾਬੋਲਿਜ਼ਮ ਵੀ ਅਪ ਕਰਦਾ ਤੇ ਤੁਹਾਡੀਆਂ ਕ੍ਰੇਵਿੰਗਾਂ ਵੀ ਬੰਦ ਕਰ ਦਿੰਦਾ। ਬਾਕੀ ਚੀਜ਼ਾਂ ਕਵਰ ਹੀ ਨੇ, ਸਿੰਪਲ ਆ, ਹੋਪ ਤੁਸੀਂ ਸਮਝੇ ਹੋਵੋਗੇ। ਮਿਲਦੇ ਹਾਂ ਅਗਲੀ ਵੀਡੀਓ 'ਚ।